ਲਓ ਵੀ ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਵਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਆ। ਅੱਜ ਗੱਲ ਕਰਾਂਗੇ ਬੈਸਟਾਂ ਵਾਲੇ ਘੋੜੀਆਂ ਕੌਣ ਲੈ ਗਿਆ ਫਿਰ ਜਿੱਤ ਕੇ। ਕਹਿੰਦੇ ਅੱਜ ਬੈਸਟਾਂ ਵਾਲੀਆਂ ਘੋੜੀਆਂ। ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚ ਐਂਡ ਤੱਕ ਬਣੇ ਰਹੋ। ਗੱਲ ਕਰਾਂਗੇ ਆਪਾਂ Bhattian Rajputtan, ਡਿਸਟ੍ਰਿਕਟ Hoshiarpur ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ, ਜਿੱਥੇ ਫਾਈਨਲ ਮੈਚ ਹੋਇਆ ਸੀ, ਬਹੁਤ ਤਕੜਾ ਹੋਇਆ। ਬੇ ਆਫ ਪਲਾਂਟੀ ਨਿਊਜ਼ੀਲੈਂਡ ਅਤੇ ਮਾਤਾ ਸਾਹਿਬ ਕੌਰ ਸ਼ਾਹਕੋਟ ਲਵਾਇਨ ਦੇ ਵਿੱਚ ਜਿਹੜਾ ਸੰਦੀਪ ਨੰਗਲੰਬੀਆਂ ਦੀ ਟੀਮ ਹੈ ਦੇ ਵਿੱਚ ਫਾਈਨਲ ਮੈਚ ਹੋਇਆ ਸੀਗਾ, ਜਿੱਥੇ ਸ਼ਾਹਕੋਟ ਲਵਾਇਨ ਦੇ ਰਹੇ ਨੰਬਰ ਅਠੱਤੀ ਅਤੇ ਬੇ ਆਫ ਪਲਾਂਟੀ ਨਿਊਜ਼ੀਲੈਂਡ ਦੇ ਰਹੇ ਸਾਢੇ ਚਾਲੀ ਨੰਬਰ। ਫਾਸਟ ਰਹੀ team Bay of Plenty New Zealand, second ਰਹੀ ਟੀਮ ਸੰਦੀਪ ਨੰਗਲੰਬੀਆ ਟੀਮ। ਅਤੇ ਬੈਸਟ ਰੇਡਰ ਬਣਿਆ ਇੱਥੇ ਕਹਿੰਦੇ ਦੀਪ ਦਬੁਰਜੀ ਵਾਲਾ ਮੁੰਡਾ, ਜਿਹਨੇ ਕਹਿੰਦੇ ਬਾਈ ਰੇਡਾਂ ਪਾ ਕੇ ਉੱਨੀ ਨੰਬਰ ਲਏ। ਅਤੇ ਬੈਸਟ ਜਾਫੀ ਬਣਿਆ ਇੱਥੇ ਕਹਿੰਦੇ ਵਾਹਿਗੁਰੂ ਸੀਚੇਵਾਲ ਵਾਲੇ ਆ, ਬਾਰਾਂ ਟੱਚ ਲਾ ਕੇ ਮੁੰਡੇ ਨੇ ਛੇ ਜੱਫੇ ਲਏ। ਜੱਗੂ ਵਾਲੇ ਜੱਗੂ ਹਾਕਮ ਵਾਲੀ ਦੇ ਪੰਦਰਾਂ ਟੱਚ ਪੰਜ ਜੱਫੇ ਸੀਗੇ। ਸੀਚੇ ਵਾਲੀ ਆ ਵਾਹਿਗੁਰੂ ਬਣਿਆ ਬੈਸਟ ਜਾਫੀ। ਪਹਿਲਾ ਇਨਾਮ ਲੱਖ ਇੱਕ ਲੱਖ ਪੱਚੀ ਹਜ਼ਾਰ ਸੀ, ਦੂਜਾ ਇਨਾਮ ਲੱਖ ਰੁਪਈਆ ਸੀ। ਬੈਸਟਾਂ ਦੇ ਲਈ ਘੋੜੀਆਂ ਸੀਗੀਆਂ ਅਤੇ ਜਿੱਤ ਗਿਆ ਕਹਿੰਦੇ ਪਰ ਸਿਰੇ ਦਾ ਰੇਡਰ ਅਤੇ ਜਾਫੀ। ਪੂਰੀ ਜਾਣਕਾਰੀ ਦੇਖਣ ਦੇ ਲਈ ਧੰਨਵਾਦ ਅਤੇ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਕਰਦਿਆ ਕਰੋ। ਧੰਨਵਾਦ, thank you.